ਇੱਕ ਸ਼ਬਦ ਕਹਿੰਦੇ ਜੀ, ਭਗਤ ਨੂੰ ਭਗਤ ਕਹਿਣਾ ਤੇ ਉਹਦੀ ਹੇਠੀ ਹੈ, ਉਹਨੂੰ ਗੁਰੂ ਕਹਿਣਾ ਤੇ ਉਹਦਾ ਬੜੱਪਣ ਹੈ। ਉਹਨੂੰ ਰੱਬ ਕਹਿਣਾ, ਉਹਨੂੰ ਗੁਰੂ ਕਹਿਣਾ ਇੱਕ ਵੱਡਾ ਹੋ ਜਾਈਦਾ ਤੇ ਭਗਤ ਕਹਿਣ ਦੇ ਨਾਲ ਉਹ ਛੋਟਾ ਹੋ ਜਾਈਦਾ। ਉਹਨੂੰ ਭਗਤ ਨਹੀਂ ਕਹਿਣਾ, ਉਹਨੂੰ ਗੁਰੂ ਰਵਿਦਾਸ ਕਹਿਣਾ। ਉਹਨੂੰ ਭਗਤ ਨਹੀਂ ਕਹਿਣਾ, ਉਹਨੂੰ ਸਤਿਗੁਰੂ ਰਵਿਦਾਸ ਕਹਿਣਾ। ਤੇ ਮੈਂ ਅਰਜ਼ ਕਰਾਂ, ਸਭ ਤੋਂ ਪਹਿਲਾਂ ਭਗਤ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਅੰਦਰ ਪੰਜਵੇਂ ਪਾਤਸ਼ਾਹ ਨੇ ਕਿਹਾ। ਦੂਜੀ ਗੱਲ, ਭਗਤ ਅੰਦਰ ਆਖਿਆ ਕਿਹਨੂੰ ਗਿਆ ਭਗਤ? ਗੁਰੂ ਸਵਾਰਿਓ, ਪਾਵਨ ਬਾਣੀ ਦਾ ਬੋਲ ਹੈ, ਮਾਣ ਹੁੰਦੇ ਹੋਏ ਨਿਮਾਣਾ, ਤਾਣ ਹੁੰਦੇ ਹੋਏ ਨਿਤਾਣਾ, ਅਣ ਹੁੰਦਾ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਭਗਤ ਕਹਾਉਣ ਦਾ ਹੱਕ ਕੀ ਉਹ? ਭਗਤ ਦੇ ਅੰਦਰ ਕਿਹੜੇ ਗੁਣ ਨੇ? ਪਹਿਲੇ ਭੱਬੇ ਦਾ ਅਰਥ ਹੈ ਜਿਹੜਾ ਪਰਮਾਤਮਾ ਦੇ ਭਉ, ਪ੍ਰੇਮ, ਭਗਤੀ ਦੇ ਵਿੱਚ ਲੱਗਿਆ ਹੋਇਆ। ਗੱਗੇ ਦਾ ਅਰਥ ਹੈ ਪਰਮਾਤਮਾ ਬਾਰੇ ਗਿਆਨ ਰੱਖਦਾ ਹੋਵੇ ਤੇ ਤੱਤੇ ਦਾ ਅਰਥ ਹੈ ਤਿਆਗੀ। ਭਗਤ ਦੇ ਅੰਦਰ ਉਹ ਤਿੰਨ ਗੁਣ ਹੁੰਦੇ ਨੇ। ਪਹਿਲਾ ਪਰਮਾਤਮਾ ਨਾਲ ਪਿਆਰ, ਦੂਜਾ ਪਰਮਾਤਮਾ ਬਾਰੇ ਗਿਆਨ ਤੇ ਤੀਜਾ ਗੁਰੂ ਸਵਾਰਿਓ ਅੰਦਰ ਕਾਮ, ਕ੍ਰੋਧ, ਲੋਭ, ਮੋਹ ਦਾ, ਹੰਕਾਰ ਦਾ ਤਿਆਗ। ਗੁਰੂ ਸਵਾਰਿਓ, ਜਿਸ ਨੇ ਆਪਣੀ ਜ਼ਿੰਦਗੀ ਦੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਖਤਮ ਕਰਕੇ ਤੇ ਪ੍ਰੇਮਾ ਭਗਤੀ ਵਿੱਚ ਲੱਗ ਗਿਆ ਤੇ ਉਹਨੂੰ ਭਗਤ ਕਿਹਾ ਜੀ। ਗੁਰੂ ਸਵਾਰਿਓ, ਧੁਰ ਕੀ ਪਾਵਨ ਬਾਣੀ ਦੇ ਅੰਦਰ ਭਗਤ ਵੀ ਸਤਿਕਾਰਤ ਹੈ, ਗੁਰੂ ਵੀ ਸਤਿਕਾਰਤ ਹੈ, ਗੁਰਸਿੱਖ ਵੀ ਸਤਿਕਾਰਤ ਹੈ ਤੇ ਗੁਰਸਿੱਖਣਾ ਵੀ ਸਤਿਕਾਰਤ ਹੈ। ਇੱਕ ਮੈਂ ਸੰਖੇਪ ਜਿਹੀ ਬੇਨਤੀ ਕਰ ਦੇਵਾਂ, ਔਰਤ ਮਰਦ ਦੀ ਜ਼ਿੰਦਗੀ ਦੇ ਅੰਦਰ ਤਿੰਨ ਰੂਪਾਂ ਦੇ ਵਿੱਚ ਆਉਂਦੀ ਹੈ। ਪਹਿਲਾ ਪੱਖ ਜੇ ਗੁਰੂ ਸਵਾਰਿਓ ਮਾਂ ਦਾ ਰੂਪ ਹੈ, ਕਿਉਂਕਿ ਜੋ ਪਾਵਨ ਬਾਣੀ ਨੇ ਕਿਹਾ, ਮਾਂ ਉਹ ਚੀਜ਼ ਹੈ, ਉਹ ਥਾਂ ਹੈ ਜਿਸ ਨੇ ਸਾਨੂੰ ਕੁੱਖ ਵਿੱਚ, ਸਾਨੂੰ ਗੋਦ ਵਿੱਚ, ਸਾਨੂੰ ਆਪਣੀ ਛਾਤੀ ਦਾ ਦੁੱਧ ਚੁੰਘਾ ਕੇ, ਸਾਨੂੰ ਸਿੱਖਿਆ ਦੇ ਕੇ, ਸਾਨੂੰ ਘਰ ਵਿੱਚ ਥਾਂ ਦੇ ਕੇ ਤੇ ਸਾਨੂੰ ਉਹ ਸਤਿਕਾਰ ਇੱਜ਼ਤ ਦਿੱਤਾ। ਦੂਜਾ ਔਰਤ ਦਾ ਰੂਪ ਜੇ ਗੁਰੂ ਸਵਾਰਿਓ ਭੈਣ ਦਾ, ਤੀਜਾ ਔਰਤ ਦਾ ਰੂਪ ਹੈ ਪਤਨੀ ਦਾ ਤੇ ਚੌਥਾ ਹੈ ਧੀ ਦਾ। ਗੁਰੂ ਸਵਾਰਿਓ, ਜੋ ਮਾਂ ਨੇ ਇੱਜ਼ਤ ਦਿੱਤੀ ਉਹ ਭੈਣ ਨਹੀਂ ਦੇ ਸਕੀ, ਜੋ ਭੈਣ ਨੇ ਪਿਆਰ ਦਿੱਤਾ ਤੇ ਉਹ ਮਾਂ ਨਹੀਂ ਫਰਜ਼ ਨਿਭਾ ਸਕੀ। ਤੀਜਾ ਪੱਖ ਹੈ ਜੋ ਸੁਪਤਨੀ ਨੇ ਫਰਜ਼ ਨਿਭਾਇਆ ਤੇ ਨਾ ਉਹ ਮਾਂ ਨਿਭਾ ਸਕੀ ਤੇ ਨਾ ਭੈਣ ਨਿਭਾ ਸਕੀ। ਚੌਥਾ ਪੱਖ ਹੈ ਗੁਰੂ ਸਵਾਰਿਓ ਧੀ ਦਾ, ਜੋ ਧੀ ਨੇ ਇੱਜ਼ਤ, ਪਿਆਰ, ਸਤਿਕਾਰ ਦਿੱਤਾ, ਨਾ ਉਹ ਮਾਂ ਨਿਭਾ ਸਕੀ ਤੇ ਨਾ ਭੈਣ ਤੇ ਨਾ ਸੁਪਤਨੀ ਨਿਭਾ ਸਕੀ। ਔਰਤ ਦੇ ਚਾਰ ਰੂਪ ਜੀ। ਹੁਣ ਗੁਰੂ ਸਵਾਰਿਓ, ਜੇ ਅੱਜ ਕੋਈ ਆਪਣੀ ਮਾਂ ਨੂੰ